ਸਾਨੂੰ।
ਆ ਜਾਓ, ਆ ਜਾਓ, ਜਲਦੀ ਆ ਜਾਓ। ਇਹਨੂੰ ਕੱਲ ਬੁਲਾ ਲੈਣ ਫਿਰ ਕਿਹੜੀ ਸਾਰਿਆਂ ਨੂੰ ਬੁਲਾ ਲੈਣ ਕਿੱਥੇ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕਰਦੇ ਹਾਂ ਆਪਾਂ ਆਪਣੀ ਵੀਡੀਓ ਨੂੰ ਸ਼ੁਰੂ।
ਸੋ ਇਹ ਵਾਲੇ ਵਲੌਗ ਦੇ ਵਿੱਚ ਵੀ ਆਪਾਂ ਬਹੁਤ ਕੁਝ ਦਿਖਾਵਾਂਗੇ। ਸੋ ਰੀਤ ਦਾ ਜਿਹੜਾ ਐਡਮਿਸ਼ਨ ਐਂਡ ਆਲ ਸਭ ਕੁਝ ਸਟਾਰਟ ਹੋ ਚੁੱਕਾ ਵਾ ਤੇ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ ਸਾਰੀਆਂ ਚੀਜ਼ਾਂ ਕਿਵੇਂ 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 ਹੁੰਦੀਆਂ ਪਈਆਂ ਨਾ। ਸਾਰੀ ਫੈਮਿਲੀ ਵੀ ਬਸ ਆਉਂਦੀ ਹੋਣੀ ਆ, ਹੌਲੀ ਹੌਲੀ ਸਾਰਿਆਂ ਨੇ ਆ ਜਾਣਾ ਇੱਥੇ। ਬਟ ਬਹੁਤ ਜ਼ਿਆਦਾ ਡਰ ਵੀ ਲੱਗਦਾ ਪਿਆ ਵਾ, ਮੈਂ ਵੀ ਨਰਵਸ ਹਾਂ, ਰੀਤ ਵੀ ਨਰਵਸ ਆ।
ਜੇ ਤੂੰ ਸੱਚੀ ਨਰਵਸ ਹੁੰਦਾ ਨਾ, ਤਾਂ ਤੇਰੇ ਹੱਥ 'ਚ ਕੈਮਰਾ ਨਹੀਂ ਖੁੱਲ੍ਹਾ ਹੋਣਾ ਸੀਗਾ, ਤੈਨੂੰ ਵਲੌਗ ਬਣਾਉਣ ਦਾ ਸੁੱਝਣਾ ਹੀ ਨਹੀਂ ਸੀ।
बात तो सही है।
ਤੇ ਰੀਤ ਨੂੰ ਥੋੜਾ ਥੋੜਾ ਡਰ ਲੱਗਣਾ ਸ਼ੁਰੂ ਹੋ ਗਿਆ ਵਾ। ਬਾਕੀ ਹੋਪ ਸੋ ਬਾਬਾ ਜੀ ਨਾਲ ਦੇਖੋ ਕੀ ਹੁੰਦਾ ਕੀ ਨਹੀਂ ਹਨਾ। ਤੇ ਬਸ ਪ੍ਰੇ ਕਰੋ ਸਾਰਾ ਕੁਝ ਜੋ ਵੀ ਹੋਵੇ ਵਧੀਆ ਹੋਵੇ ਐਂਡ ਖੁਸ਼ੀ ਖੁਸ਼ੀ ਹੋਵੇ। ਤੇ ਬਸ ਘਰ ਦੇ ਵੀ ਪਹੁੰਚ ਜਾਣਗੇ ਥੋੜੇ ਟਾਈਮ ਤੱਕ, ਫਿਰ ਤੁਹਾਨੂੰ ਮੈਂ ਸਾਰੇ ਦਿਖਾਊਂਗਾ ਐਂਡ।
ਬਣੇ ਰਹੋ ਐਂਡ ਤੱਕ ਸਾਰੇ ਇਸ ਵਲੌਗ ਨਾਲ, ਕਿਉਂਕਿ ਅੱਗੇ ਤੁਹਾਨੂੰ ਹਸਪਤਾਲ ਵਿੱਚ ਹੋਰ ਕੋਈ ਮਰੀਜ਼ ਨਹੀਂ ਦਿਖਣਾ, ਤੁਹਾਨੂੰ ਬਸ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਉਹੀ ਦਿਖਣਗੇ। ਜਿਹੜੇ ਮਰਜ਼ੀ ਵੇਟਿੰਗ ਰੂਮ 'ਚ ਜਾ ਵੜੋ, ਜਿਹੜੇ ਮਰਜ਼ੀ ਉਹ ਮਰੀਜ਼ ਦੇ ਕਮਰੇ 'ਚ ਜਾ ਵੜੋ, ਉੱਥੇ ਤੁਹਾਨੂੰ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਹੀ ਦਿਖਣਗੇ, ਹੋਰ ਕੋਈ ਨਹੀਂ ਦਿਖੂਗਾ। ਇਹਨਾਂ ਨੇ ਹਸਪਤਾਲ ਨੂੰ ਐਂ ਬਣਾ ਦੇਣਾ ਜਿਵੇਂ ਮੈਰਿਜ ਹਾਲ ਹੁੰਦਾ।
How are you feeling? How are you feeling?
ਹੱਦ ਆ ਯਾਰ, ਉਹ ਉੱਥੇ ਪੇਨ 'ਚ ਆ ਤੇ ਉਹਨੂੰ ਅੱਗੋਂ ਪੁੱਛਿਆ ਜਾਂਦਾ how are you, ਵੀ ਤੂੰ ਕਿਵੇਂ ਆ? ਤੈਨੂੰ ਨਹੀਂ ਪਤਾ ਵੀ ਉਹ ਪੇਨ 'ਚ ਆ, ਵੀ ਉਹ ਠੀਕ ਨਹੀਂ ਹੋਊਗੀ? ਇੰਨੀ ਤਾਂ ਕਾਮਨ ਸੈਂਸ ਹੈਗੀ ਹੈ ਤੇਰੇ 'ਚ।
कौन है ये लोग? कहां से आते हैं ये?
ਹੁਣ ਘਬਰਾਹਟ ਹੋਣੀ ਸ਼ੁਰੂ ਹੋ ਗਈ ਹੈ ਨਾ। ਸੋ ਇੱਥੇ ਬੈਠੇ ਨੂੰ ਨਾ ਇੰਨੀ ਜ਼ਿਆਦਾ ਕ੍ਰੇਵਿੰਗ ਹੁੰਦੀ ਪਈ ਹੈ ਨਾ ਮੈਨੂੰ ਸਟਾਰਬਕਸ ਇੱਕ ਨਾ ਉਹ ਡਰਿੰਕ ਆ, ਬਹੁਤ ਹੀ ਸਵਾਦ ਆ, ਮੈਨੂੰ ਉਹਦੀ ਕ੍ਰੇਵਿੰਗ ਹੁੰਦੀ ਪਈ ਆ। ਪਰ ਇੱਥੇ ਇੱਕ ਹੋਰ ਬੰਦਾ ਹੈਗਾ ਜਿਹਨੂੰ ਇੱਕ ਹੋਰ ਚੀਜ਼ ਦੀ ਕ੍ਰੇਵਿੰਗ ਹੁੰਦੀ ਪਈ ਆ, ਬਟ ਆਪਾਂ ਪਿਆ ਨਹੀਂ ਸਕਦੇ ਉਹਨੂੰ। ਮੇਰਾ ਲੋਕਾਂ ਝਾਕਦੀ ਪਈ ਆ।
ਥੋੜ੍ਹੀ ਜਿਹੀ ਤਾਂ ਸ਼ਰਮ ਕਰ ਲਾ ਵੀ ਉਹ ਇੱਥੇ ਲੇਬਰ ਪੇਨ 'ਚ ਆ, ਤੈਨੂੰ ਸਟਾਰਬਕਸ ਦੀ ਯਾਦ ਆਈ ਜਾਂਦੀ ਹੈ। ਵੀ ਵੈਸੇ ਤੂੰ ਕਹਿੰਦਾ ਪਿਆ ਮੈਂ ਨਰਵਸ ਹਾਂ, ਅਤੇ ਕਿਸੇ ਪਾਸੋਂ ਲੱਗਦਾ ਵੀ ਤੂੰ ਨਰਵਸ ਆ? ਵੀ ਜੇ ਉਹ ਲੇਬਰ ਪੇਨ 'ਚ ਤੈਨੂੰ ਆਹ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਸੁੱਝਣੀਆਂ ਸੀ।
ਗਾਇਸ, ਪ੍ਰੋਸੀਜਰ ਚੱਲਦਾ ਪਿਆ ਵਾ, everything is good and everything is going good. ਆਈ ਹੁੰਦਾ ਨਾ? ਓਕੇ ਨਾ? ਮੈਂ ਇੰਗਲਿਸ਼ ਠੀਕ ਹੈ ਨਾ ਮੇਰੀ?
ਹਾਂ, okay.
Okay, everything is going good. ਹੋਰ ਕੀ ਹੁੰਦਾ? ਬੁਲਾਉਣਾ ਕਹਿੰਦੀ ਇਸ ਟਾਈਮ ਮੈਨੂੰ ਕੋਈ ਚੀਜ਼ ਵੀ ਚੱਕ ਕੇ ਮਾਰ ਸਕਦੀ ਮੇਰੇ, ਇਹਨੂੰ ਗੁੱਸਾ ਆ ਰਿਹਾ ਬਹੁਤ ਜ਼ਿਆਦਾ।
ਉਹਨੂੰ ਗੁੱਸਾ ਆਉਣਾ ਹੀ ਆ ਵੀ ਉਹ ਲੇਬਰ ਪੇਨ 'ਚ ਆ ਅਤੇ ਤੂੰ ਇੱਥੇ ਬੈਠਾ ਜਬਲੀਆਂ ਮਾਰੀ ਜਾਂਦਾ, ਵਲੋਗ ਬਣਾਈ ਜਾਂਦਾ ਉਹਦੇ ਕੋਲ।
ਗਨ।
ਓਹੋ, ਗਨ ਮੰਗਾ ਦਿੰਦੇ ਆ। ਸੋ ਅਸੀਂ ਇਹ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ ਕਿ ਜਦੋਂ ਕੋਈ ਹਸਬੈਂਡ ਨਾ, ਜਦੋਂ ਪ੍ਰੈਗਨੈਂਟ ਹੁੰਦੀ ਹੈ ਨਾ, ਲਾਈਕ ਉਹਦੇ ਜਦੋਂ ਡਿਲੀਵਰੀ ਹੁੰਦੀ ਆ, ਤਾਂ ਜਿਹੜਾ ਮੁੰਡਾ ਸੌ ਜਾਂਦਾ ਹੁੰਦਾ ਨਾ ਕੋਲੇ ਜਾ ਕੇ ਹਸਬੈਂਡ, ਤਾਂ ਉਹਨੂੰ ਉਠਾਉਣ ਲਈ ਇੱਕ ਗਨ ਹੁੰਦੀ ਹੈ, ਉਹ ਠਾ ਕਰਕੇ ਮਾਰਦੇ, ਫਿਰ ਮੁੰਡਾ ਉੱਠ ਜਾਂਦਾ। ਉਹੀ ਹੈ ਨਾ, ਉਹੀ ਚਾਹੀਦੀ ਉਹਨਾਂ ਨੂੰ।
ਉਹਨੂੰ ਗੰਨ ਤੈਨੂੰ ਸੁੱਤੇ ਪਏ ਨੂੰ ਉਠਾਉਣ ਵਾਸਤੇ ਨਹੀਂ ਚਾਹੀਦੀ, ਉਹਨੂੰ ਗੰਨ ਚਾਹੀਦੀ ਹੈ ਵੀ ਜਦੋਂ ਵੀ ਮੈਂ ਗੰਨ ਚਲਾਵਾਂ ਤੇ ਤੂੰ ਆਪਦਾ ਜਿਹੜਾ ਵਲੌਗ ਬੰਦ ਕਰ ਦੇਵੇਂ, ਆਹ ਜਿਹੜੀਆਂ ਜਬੜੀਆਂ ਮਾਰੀ ਜਾਂਦਾ ਉਹ ਬੰਦ ਕਰ ਦੇਵੇਂ।
ਅੱਜ ਤੱਕ ਨਾ ਮੈਂ ਆਪਦੇ ਨੇਲ ਨਹੀਂ ਕੱਟੇ ਕਦੇ, because ਮੈਂ ਸੈਲਫ ਨੇਲ ਕਟਰ ਆ, ਮੈਂ ਖਾ ਜਾਂਦਾ ਵਾ। ਬਟ ਰੀਤ ਦੇ ਨੇਲ ਵਧੇ ਹੋਏ ਆ, ਤੁਹਾਨੂੰ ਦਿਖਾਨਾ, ਦੇਖੋ। ਤੇ ਆਪਾਂ ਇਹਦੇ ਨੇਲ ਕੱਟਾਂਗੇ। ਰੀਤ, ਜੇ ਦਰਦ ਹੋਇਆ ਫੇਰ ਮੈਨੂੰ ਡਰ ਲੱਗਦਾ।
ਜਿੱਦਾਂ ਦੇ ਲੱਛਣ ਕਰੀ ਜਾਂਦੇ ਆ ਨਾ, ਮੈਨੂੰ ਲੱਗਦਾ ਵੀ ਇਹਨਾਂ ਦਾ ਅਗਲਾ ਵਲੌਗ ਆਉਣਾ ਵੀ ਅਸੀਂ ਹਸਪੀਟਲ ਵਿੱਚ ਮੈਨੀਕਿਓਰ ਕੀਤਾ।
ਲੋ ਜੀ, ਕਹਿੰਦੇ ਜੱਸ ਵੀ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ, ਚਾਚਾ ਜੀ ਮੁੰਡੇ ਦੇ ਤੇ ਕੁੜੀ ਦੇ।
ਲਓ ਜੀ, ਇਹਨਾਂ ਦੇ ਰਿਸ਼ਤੇਦਾਰ ਆਉਣੇ ਹੋ ਗਏ ਨੇ ਸਟਾਰਟ ਤੇ ਹੁਣ ਇਹ ਆਪਾਂ ਨੂੰ ਦਿਖਾਉਣਗੇ ਉਹਨਾਂ ਦੇ ਰਿਐਕਸ਼ਨਸ।
ਪਹਿਲਾਂ ਤਾਂ ਮੈਂ ਤੁਹਾਨੂੰ ਰੂਮ ਦਿਖਾਉਣਾ ਇੱਥੋਂ ਦਾ, ਜਿਹੜਾ ਸਾਨੂੰ ਰੂਮ ਮਿਲਿਆ ਵਾ ਇੱਥੇ। ਫਿਰ ਮੈਂ ਸਾਰਾ ਰੂਮ ਟੂਰ ਕਰਾਉਣਾ, ਠੀਕ ਹੈ? ਸ਼ੁਰੂ ਕਰਦਾ ਵਾਂ ਮੈਂ ਇੱਥੋਂ। ਪਹਿਲਾਂ ਜਿਹੜਾ ਮੇਨ ਇੱਥੋਂ ਦਾ ਹੈਗਾ ਐਂਟਰੈਂਸ ਆ, ਐਂਟਰੈਂਸ ਇਹ ਇੱਥੇ ਜਿੰਨੇ ਵੀ ਗੈਸਟ ਵਗੈਰਾ, ਜਿੰਨੇ ਜੋ ਜੋ ਵੀ ਆਉਗੇ, ਉਹ ਇੱਥੇ ਰੁਕ ਸਕਦੇ, ਮਿਲ ਸਕਦੇ, ਇਹਦੇ ਅੰਦਰ ਨਹੀਂ ਜਾ ਸਕਦੇ। ਤੇ ਇਹ ਰੀਤ ਦਾ ਬੈੱਡ ਆ ਨਾ, ਇੱਥੇ ਜਦੋਂ ਆਫਟਰ ਡਿਲੀਵਰੀ ਰੀਤ ਨੂੰ ਇੱਥੇ ਲੈ ਕੇ ਆਉਣਗੇ। ਐਂਡ ਇਹ ਸਾਰਾ ਕੈਫੇਟੇਰੀਆ ਵਾਲਾ, ਖਾਣ ਪੀਣ ਨੂੰ ਸਾਰਾ ਇੱਥੇ ਖਾ ਸਕਦੇ ਆ, ਬਣਾ ਸਕਦੇ ਆ ਕੁਛ ਨਾ ਕੁਛ ਨਾ, ਤੇ ਟੈਚੀ ਵਗੈਰਾ ਇੱਥੇ ਰੱਖ ਸਕਦੇ ਆ ਨਾ। ਐਂਡ ਇਹ ਮੇਰੇ ਸੌਣ ਲਈ ਜਗ੍ਹਾ ਦਿੱਤੀ ਉਹਨਾਂ ਨੇ ਥੋੜੀ ਜੀ, ਕਹਿੰਦੇ ਸੌਂ ਜਿਓ। ਤੇ ਇਹਦੇ 'ਚ ਆਪਾਂ ਬੇਬੀ ਰੱਖਣਾ ਵਾ, ਤੁਹਾਨੂੰ ਪਤਾ ਹੀ ਇਹਦਾ ਚੀਜ਼ਾਂ ਦਾ ਨਾ। ਤੇ ਇਹ ਇੱਥੋਂ ਦਾ ਰੂਮ ਆ, ਇਹ ਸਵੀਟ ਰੂਮ ਆ, ਬਹੁਤ ਸੋਹਣਾ, ਬਹੁਤ ਵਧੀਆ। ਐਂਡ ਇਹਨੂੰ ਹੁਣ ਆਪਾਂ ਥੋੜੇ ਟਾਈਮ ਤੱਕ ਡੈਕੋਰੇਟ ਕਰਾਂਗੇ, ਜ਼ਿਆਦਾ ਨਹੀਂ, ਥੋੜਾ ਜਿਹਾ ਕਰਾਂਗੇ, ਜਿਹਦੇ ਨਾਲ ਸੋਹਣਾ ਲੱਗੂਗਾ। ਹੁਣ
ਜਿਹੜੇ ਹਿਸਾਬ ਨਾਲ ਇਹਨੇ ਰੂਮ ਟੂਰ ਕੀਤਾ ਹੁਣ ਆਪਦੇ ਵਲੌਗ ਦੇ ਵਿੱਚ, ਇਹਦਾ ਅਗਲਾ ਵਲੌਗ ਇਹੀ ਹੋਊਗਾ ਪੱਕਾ ਵੀ ਹਸਪੀਟਲ ਟੂਰ। ਇਹਨੇ ਕੱਢ ਹੀ ਦੇਣਾ ਇਹ। ਇਹਨਾਂ ਨੂੰ ਬਸ ਵਿਊ ਦਾ ਵੀ ਅਸੀਂ ਵਿਊ ਲੈ ਲਈਏ ਕਿਵੇਂ ਨਾ ਕਿਵੇਂ, ਇਹਨਾਂ ਨੂੰ ਵਲੌਗ ਚਾਹੀਦਾ। ਤੇ ਇਹਨੇ ਜਿਵੇਂ ਹੁਣ ਰੂਮ ਟੂਰ ਕਰਤਾ, ਇਹਨੇ ਹਸਪੀਟਲ ਟੂਰ ਵੀ ਕਰ ਹੀ ਦੇਣਾ।
ਸੋਹਣਾ ਲੱਗਣ ਲੱਗ ਗਿਆ ਨਾ ਯਾਰ, ਜਿਵੇਂ ਡੈਡੀ ਬਣਨਾ ਸ਼ੁਰੂ ਹੋਣਾ, ਗਲੋ ਆਉਣਾ ਸ਼ੁਰੂ ਹੋ ਗਿਆ ਨਾ।
ਬਹੁਤ ਵਧੀਆ ਗਲੋ ਆ ਰਿਹਾ ਤੇਰੇ ਮੂੰਹ ਤੇ।
ਓ ਮਾਈ ਗॉड, ਚਲੋ ਠੀਕ ਹੈ।
ਖੁਸ਼ ਰਹਿ।
ਜਦੋਂ ਕੋਈ ਫਾਦਰ ਬਣਦਾ ਨਾ, ਉਹਦੇ ਤੇ ਜ਼ਿੰਮੇਵਾਰੀਆਂ ਆਉਂਦੀਆਂ, ਗਲੋ ਨਹੀਂ ਆਉਂਦਾ।
ਜਿਹੜੀ ਵੀ ਲੇਡੀ ਪ੍ਰੈਗਨੈਂਟ ਆ, ਉਹਦੇ ਨਾਲ ਉਹਦਾ ਹਸਬੈਂਡ ਜ਼ਰੂਰ ਜਾਵੇ ਅੰਦਰ, ਕਿਉਂਕਿ ਉਹਨੂੰ ਫਿਰ ਪਤਾ ਲੱਗੂ ਕਿ ਕੀ ਚੀਜ਼ਾਂ ਸਹਿੰਦੀ ਆ। ਪਹਿਲਾਂ ਤਾਂ ਕੁੜੀਆਂ ਨੂੰ ਸਲੂਟ ਆ, ਸੱਚੀ ਗੱਲ ਆ, ਜਿਹੜੀਆਂ ਇੰਨਾ ਕੁਝ ਸਹਿੰਦੀਆਂ, ਇੰਨਾ ਦਰਦ ਸਹਿੰਦੀਆਂ। ਸਤਿ ਸ੍ਰੀ ਅਕਾਲ ਜੀ।
ਦੂਜਿਆਂ ਨੂੰ ਸਲਾਹ ਫੇਰ ਦਵੀਂ, ਪਹਿਲਾਂ ਆਪਦੇ ਵੱਲ ਦੇਖ ਵੀ ਉਹ ਵਿਚਾਰੀ ਲੇਬਰ ਪੇਨ 'ਚ ਆ ਤੇ ਤੂੰ ਇੱਥੇ ਵਲੌਗ ਬਣਾਈ ਜਾਂਦਾ। ਕੁਛ ਤਾਂ ਯਾਰ ਪ੍ਰਾਈਵੇਟ ਰੱਖਿਆ ਕਰੋ, ਹਰੇਕ ਚੀਜ਼ ਤਾਂ ਨਹੀਂ ਸ਼ੋਅ ਦਿਖਾਉਣੀ ਹੁੰਦੀ ਲੋਕਾਂ ਨੂੰ। ਵੀ ਚੱਲ ਤੂੰ ਵਲੌਗ ਬਣਾਉਣਾ, ਜੋ ਡਿਲੀਵਰੀ ਹੋ ਗਈ, ਬੱਚਾ ਆ ਗਿਆ ਤੇ ਤੂੰ ਬਾਅਦ 'ਚ ਬਣਾ ਲਈ, ਜ਼ਰੂਰੀ ਤਾਂ ਨਹੀਂ ਵੀ ਹੁਣ ਹੀ ਵਲੌਗ ਬਣਾਉਣਾ।
ਸਤਿ ਸ੍ਰੀ ਅਕਾਲ। ਦੇਖੋ ਵਿੱਚ ਪਹੁੰਚ ਚੁੱਕੇ, ਉੱਠੀ ਹੋਣੀ ਵੈਸੇ ਤਾਂ, ਦੇਖ ਲਓ ਉਠਾ ਕੇ ਮਾੜਾ ਜਿਹਾ। ਸੁੱਤੀ, ਹੱਥ ਜਾਂ ਫੇਰ ਤੋਂ ਮਾੜਾ ਸਿਰ ਤੇ ਉੱਠ ਜੂਗੀ ਇੰਨੇ ਕੁ ਨਾਲ।
ਕਮਾਲ ਹੈ ਯਾਰ, ਮਸਾਂ ਤਾਂ ਉਹ ਵਿਚਾਰੀ ਸੁੱਤੀ ਆ ਤੇ ਉਹਨੂੰ ਸੌਂ ਜਾਣ ਦੇ, ਉਹਨੂੰ ਉਠਾਉਣ ਦੇ ਮਗਰ ਪਿਆ ਵੀ ਹੁਣ ਉਹ ਉੱਠੇ ਤੇ ਮੈਂ ਥੋੜ੍ਹਾ ਹੋਰ ਉਹਦੇ ਨਾਲ ਵਲੌਗ ਬਣਾਵਾਂ।
ਤੇ ਆ ਗਏ ਹੋ ਤੁਸੀਂ, welcome.
Thank you ਜੀ, ਮਸਾਂ ਲੈ ਕੇ ਆਇਆ ਤੂੰ मुझे।
ये है हमारे doctor Ekavali ma'am. Hi ma'am.
बहुत अच्छे है, बहुत ज्यादा अच्छे।
Okay okay, ਠੀਕ ਹੈ, ਸਮਝ ਗਏ। ਸੋ ਇੱਥੇ ਡਿਬੇਟ ਹੁੰਦੀ ਪਈ ਆ ਕੁੜੀ ਹੋ ਕੇ ਮੁੰਡਾ, ਪਰ ਡਾਕਟਰ ਦੱਸਦੇ ਨਹੀਂ ਪਏ। ਬਤਾ ਦਿਓ ਯਾਰ।
वो बोल रहे मुझे भी नहीं पता।
ਚਲੋ, ਸਾਰਿਆਂ ਦੀ ਤੁਹਾਡੀ ਵੋਟ ਕੀ ਆ? ਇੰਨਾ ਨਹੀਂ ਸੋਚਣਾ, ਦੱਸੋ।
बॉय हो जाए।
ਹਾਂ ਹਾਂ, ਲੰਘ ਬੇਟੀ।
बेटी हो।
ਐਂਡ ਮੈਮ
बाकी मैं आपको थोड़ी देर में कंफर्म।
ਡਾਕਟਰ ਦੱਸਣਾ ਨਹੀਂ ਚਾਹੁੰਦੀ, ਪਰ ਇਹ ਜਿਹੜਾ ਥੋੜ੍ਹਾ ਜਿਹਾ ਤੇਜ਼ ਬਣਦਾ ਵੀ ਡਾਕਟਰ ਤੋਂ ਗੱਲਾਂ ਗੱਲਾਂ ਵਿੱਚ ਹੀ ਕਢਵਾਉਂਦਾ ਵੀ ਕੀ ਬੱਚਾ ਕੀ ਹੈ, ਬੇਬੀ ਬੋਏ ਆ ਕਿ ਬੇਬੀ ਗਰਲ ਆ। ਇੰਨਾ ਵੀ ਨਾ ਤੇਜ਼ ਬਣ, ਡਾਕਟਰ ਤੇਰੇ ਨਾਲੋਂ ਵੀ ਜ਼ਿਆਦਾ ਤੇਜ਼ ਹੈ।
ਰਹਿ ਗਿਆ ਵਾ ਅੱਧਾ ਘੰਟਾ, ਅੱਧੇ ਘੰਟੇ ਦੇ ਵਿੱਚ ਬੇਬੀ ਨੇ ਆ ਜਾਣਾ ਤੇ ਆਪਾਂ ਫਿਰ ਸਾਰਿਆਂ ਦੇ ਤੁਹਾਨੂੰ ਰਿਐਕਸ਼ਨ ਦਿਖਾਉਣੇ। ਫੈਮਿਲੀ ਇਕੱਠੀ ਹੁੰਦੀ ਪਈ ਆ ਥੱਲੇ, ਮਾਮੀ ਜੀ ਵੀ ਆ ਚੁੱਕੇ ਨੇ ਰੀਤ ਦੇ, ਤੇ ਘਰੋਂ ਵੀ ਸਾਰੇ ਤੁਰੇ ਹੋਏ ਆ।
ਇੱਥੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਕੀ ਆ? ਵਲੌਗ। ਅਤੇ ਵਲੌਗ ਦੇ ਵਿੱਚ ਇਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਕੀ ਆ? ਫੈਮਿਲੀ ਦਾ ਰਿਐਕਸ਼ਨ। ਇਹਨੂੰ ਨਹੀਂ ਆ ਵੀ ਰੀਤ ਨੂੰ ਕਿੱਦਾਂ ਦਾ ਫੀਲ ਹੋ ਰਿਹਾ, ਵੀ ਉਹ ਕਿੰਨੇ ਪੇਨ 'ਚ ਆ। ਇਹਦੇ ਲਈ ਸਿਰਫ ਇੱਕ ਜ਼ਰੂਰੀ ਵਲੌਗ ਆ ਅਤੇ ਦੂਜਾ ਵਿਊਜ਼।
ये क्या है?
ਇਹਨਾਂ ਨੂੰ ਕੀ ਆ ਵੀ ਇਹਨਾਂ ਨੂੰ ਹਰੇਕ ਚੀਜ਼ 'ਚ ਜਿਹੜਾ content ਲੱਭਣਾ ਹੁੰਦਾ ਆਪਦਾ ਇਹਨਾਂ ਨੇ। ਇਹਨਾਂ ਨੂੰ ਨਹੀਂ ਹੁੰਦਾ ਸਿਚੁਏਸ਼ਨ ਕੀ ਆ ਵੀ ਕੀ ਚੱਲ ਰਿਹਾ, ਬਸ ਇਹਨਾਂ ਨੂੰ ਹੁੰਦਾ ਵੀ ਸਾਡੇ content ਬਣ ਜੇ।
ਤੇ ਮੈਂ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਦੱਸੂਗਾ ਕਿ ਮੈਂ ਡਾਕਟਰ ਨੂੰ ਮਨਾ ਕਰਤਾ ਕਿ ਤੁਸੀਂ ਬਾਹਰ ਆ ਕੇ ਨਹੀਂ ਦੱਸਣਾ ਕੀ ਮੁੰਡਾ ਹੋਇਆ ਜਾਂ ਕੁੜੀ, ਬॉय ਜਾਂ ਗਰਲ। ਤੇ ਮੈਂ ਇਹਨੂੰ ਬਾਹਰ ਲੈ ਕੇ ਜਾਊਂਗਾ, ਫਿਰ ਉੱਥੇ ਜਾ ਕੇ ਮੈਂ ਜ਼ੋਰ ਕੇ ਦੱਸੂਗਾ ਕਿ ਬੇਬੀ ਬॉय ਆ ਜਾਂ ਬੇਬੀ ਗਰਲ ਆ, ਠੀਕ ਆ।
ਹੁਣ ਤੁਸੀਂ ਦੱਸੋ ਸਾਰੇ ਜਾਣੇ ਵੀ ਜੇ ਇਹ ਸੋਸ਼ਲ ਮੀਡੀਆ 'ਤੇ ਨਾ ਹੁੰਦੇ ਫਿਰ ਇਹਨਾਂ ਨੇ ਇਹ ਡਰਾਮਾ ਕਰਨਾ ਸੀਗਾ? ਵੀ ਹੁਣ ਇਹ ਸੋਸ਼ਲ ਮੀਡੀਆ 'ਤੇ ਆ, ਇਸ ਕਰਕੇ ਇਹ ਸਾਰਾ ਡਰਾਮਾ ਕਰਦੇ ਪਏ ਆ। ਵੀ ਤੂੰ ਆਪਦੀ ਫੈਮਿਲੀ ਨੂੰ ਬਿਨਾਂ ਚੀਕੇ ਚਲਾਏ ਵੀ ਦੱਸ ਸਕਦਾ ਵੀ ਹਾਂ ਆਹ ਖੁਸ਼ਖਬਰੀ ਆ ਵੀ ਬੇਬੀ ਗਰਲ ਆ, ਬੇਬੀ ਬੋਏ ਆ। ਖੈਰ ਜੋ ਵੀ ਇਹ ਦੋਨੇ ਵਧੀਆ, ਕੋਈ ਘੱਟ ਨਹੀਂ ਇੱਕ ਦੂਜੇ ਤੋਂ, ਪਰ ਤੂੰ ਨੋਰਮਲੀ ਵੀ ਦੱਸ ਸਕਦਾ, ਇਹ ਜਿਹੜਾ ਰੌਲਾ ਪਾ ਕੇ ਦੱਸਣਾ ਜ਼ਰੂਰੀ ਹੈ ਤੇਰਾ?
ਆਂਟੀ, ਕਿੱਦਾਂ ਫੀਲਿੰਗ ਆ ਰਹੀ ਜੀ?
ਲਓ ਜੀ, ਹੋ ਗਿਆ ਇਹਨਾਂ ਦਾ ਫੈਮਿਲੀ ਡਰਾਮਾ ਸ਼ੁਰੂ।
ਸਾਰਿਆਂ ਨੂੰ ਲਿਆ, ਸਾਰਿਆਂ ਨੂੰ ਲਿਆ ਜਲਦੀ। ਲਾਈਕ ਜਿਹੜੀ ਅੰਦਰ ਫੀਲਿੰਗ ਆ ਨਾ, ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਕਿ ਕਿੱਦਾਂ ਦੀ ਫੀਲਿੰਗ ਆ।
ਕੀ ਗੱਲ, ਫੀਲਿੰਗ ਹੁਣ ਤੇਰੀ ਪ੍ਰਾਈਵੇਸੀ ਮੋਡ 'ਚ ਜਾ ਵੜੀ?
ਜਿੱਥੇ ਤੂੰ ਸਾਰਾ ਕੁਛ ਪਬਲਿਕ ਕੀਤਾ ਹੋਇਆ, ਉੱਥੇ ਇਹ ਵੀ ਫੀਲਿੰਗ ਵੀ ਆਪਦੀ ਪਬਲਿਕ ਕਰ ਦੇ, ਇਹਨੂੰ ਕਾਹਤੋਂ ਪ੍ਰਾਈਵੇਟ ਰੱਖਣਾ।
ਹਲੇ ਨਹੀਂ ਦੱਸੂਗਾ, ਹਲੇ ਨਹੀਂ। ਦੋਨੇ ਠੀਕ ਆ, ਮੈਂ ਦੱਸੂਗਾ ਨਹੀਂ ਕੀ ਹੋਇਆ।
ਹੁਣ ਨਾ ਇਹ ਸਾਰਿਆਂ ਨੂੰ ਇੱਥੇ ਪਾਰਕਿੰਗ 'ਚ ਇਕੱਠਾ ਕਰੂਗਾ ਅਤੇ ਫਿਰ ਇੱਥੇ ਸਾਰਿਆਂ ਨੂੰ ਚੀਕਾਂ ਪਾ ਮਾਰ ਮਾਰ ਕੇ, ਰੌਲਾ ਪਾ ਪਾ ਕੇ ਦੱਸੂਗਾ ਵੀ ਕੀ ਗੁੱਡ ਨਿਊਜ਼ ਆ। ਵੀ ਕਹਿਣ ਦਾ ਮਤਲਬ ਆ ਹੁਣ ਇਹ ਸਾਰੀ ਫਿਲਮੀ ਫੀਲਿੰਗ ਚੱਕੀ ਫਿਰਦਾ, ਇਹ ਤਾਂ ਨੋਰਮਲੀ ਸਾਰਿਆਂ ਨੂੰ ਦੱਸ ਸਕਦਾ, ਕੋਈ ਐਡੀ ਜ਼ਰੂਰਤ ਨਹੀਂ ਗੀ ਵੀ ਕੋਈ ਤੇਰਾ ਟੋਕੇ 'ਚ ਹੱਥ ਨਹੀਂ ਆਏਗਾ ਵੀ ਤੂੰ ਸਾਰਿਆਂ ਨੂੰ ਰੌਲਾ ਪਾ ਕੇ ਹੀ ਦੱਸਣਾ।
ਦੱਸਿਆ ਸੀਗਾ ਉਦੋਂ ਤੁਸੀਂ ਦੇਖਣਾ ਸੀ।
ਅਸੀਂ ਕਿਹਾ ਸੀਗਾ, ਉਹ ਕਹਿੰਦੇ ਸੀ ਜੱਸੋ ਚਾਚੂ ਨੂੰ ਭੇਜ ਕੇ ਬੁਲਾਵਾਂਗੇ।
ਜਦੋਂ ਬੇਬੀ ਹੋਇਆ ਉਦੋਂ ਬੁਲਾਵਾਂਗੇ, ਫਿਰ ਬੁਲਾ ਲਓ।
ਚਲੋ ਹੁਣ ਫੋਨ ਬਸ ਫੋਨ ਕਰ ਦੋ ਥੋੜਾ,
ਦੱਸ ਦੇ ਸਾਨੂੰ।
ਸਬਰ ਕਰ ਲੋ।
ਨਹੀਂ।
ਹੈ।
ਹੁਣ ਸਵੇਰ ਦੇ ਸਬਰ ਹੀ ਤਾਂ ਕਰੀ ਜਾਂਦੇ ਅਸੀਂ, ਹੁਣ ਹੋਰ ਕਿੰਨਾ ਕਰੀਏ?
ਦਸ ਦਸ ਗੱਡੀ ਦਾ ਨਾਲ।
ਨੌ ਮਹੀਨੇ ਸਬਰ ਕਰ ਲਿਆ, ਹੁਣ ਥੋੜਾ ਜਿਹਾ ਹੋਰ।
ਕੋਈ ਨਾ।
ਲਓ ਜੀ, ਹੁਣ ਜੋ ਬੇਬੀ ਆ ਉਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਦੱਸਣਗੇ। ਵੀ ਹੱਦ ਹੈ ਯਾਰ, ਤੁਸੀਂ ਐਡਾ ਵੱਡਾ ਵਲੋਗ ਬਣਾ ਸਕਦੇ ਆ, ਤੁਸੀਂ ਬੇਬੀ ਬਾਰੇ ਵੀ ਤਾਂ ਦੱਸ ਹੀ ਸਕਦੇ ਹੋ ਇਹਦੇ 'ਚ ਵੀ ਕੀ ਬੇਬੀ ਹੋਇਆ। ਜੇ ਦੋ ਮਿੰਟ ਦਾ ਹੋਰ ਵੱਡਾ ਵਲੋਗ ਬਣ ਜੂਗਾ ਤਾਂ ਕੀ ਹੋ ਜੂਗਾ? ਪਰ ਨਹੀਂ, ਇਹਨਾਂ ਨੂੰ content ਚਾਹੀਦਾ। ਇਹਨਾਂ ਨੂੰ ਆ ਵੀ ਆਡੀਅੰਸ ਨੇ ਸਾਡਾ ਆਹ ਵਲੋਗ ਦੇਖਿਆ ਅਤੇ ਬੇਬੀ ਜਾਣਨ ਬਾਰੇ ਵੀ ਬੇਬੀ ਕੀ ਆ, ਉਹਦੇ ਵਾਸਤੇ ਉਹ ਅਗਲਾ ਵਲੋਗ ਵੀ ਦੇਖਣਗੇ, ਵੀ ਇਹਦੇ ਨਾਲ ਜਿਹੜਾ ਇਹਨਾਂ ਦਾ ਵਲੋਗ ਆ ਉਹ ਟਰੈਂਡਿੰਗ 'ਚ ਜਾ ਵੜੂਗਾ। ਯਾਰ ਕਮਾਲ ਆ ਇਹਨਾਂ ਵਲੋਗਰਸ ਦੀ, ਹਰੇਕ ਚੀਜ਼ 'ਚ ਇਹ content ਭਾਲਦੇ ਆ, ਵੀ ਕੁਛ ਤਾਂ ਪ੍ਰਾਈਵੇਟ ਹੋਣਾ ਚਾਹੀਦਾ ਯਾਰ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਅਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ।